ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Singh Dairy Farm ਤੇ ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਡਿਪਟੀ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਸੂਈ ਸਵਾਈ ਮੱਝ ਤੇ ਆ ਸੂਈ ਸਵਾਈ ਗਾਂ ਤੁਹਾਨੂੰ ਦਿਖਾਉਣੀ ਆ ਤੇ ਗੱਲਬਾਤ ਹੁਣ ਕਰਦੇ ਆ। ਬਾਕੀ ਦੋਵੇਂ ਸੂਈਆਂ ਵਾ, ਆਪਣੀਆਂ ਸੂਈਆਂ ਦੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ, ਤਸੱਲੀ ਕਰਕੇ, ਵੇਖ ਚਾਖ ਕੇ ਪਸ਼ੂ ਖਰੀਦੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਬਾਈ, ਨਵੇਂ ਸਾਲ ਦੀ ਮੁਬਾਰਕ ਤੁਹਾਨੂੰ।
ਤੁਹਾਨੂੰ ਮੁਬਾਰਕਾਂ। ਹੁਣ ਵੇਚ ਲਿਆ ਪਿਛਲਾ ਮਾਲ ਫਿਰ?
ਮਾਲ ਭਾਜੀ ਵੇਚਤਾ ਜੇ।
ਠੀਕ ਹੈ।
ਹਾਂਜੀ, ਸਾਰੇ ਵੀਰਾਂ ਨੂੰ ਹੁਣ ਮੁਬਾਰਕਾਂ ਜਿਹੜੇ ਆਪਣੇ ਚੈਨਲ ਤੇ ਵੀਡੀਓ ਪਾਉਂਦੇ ਆ ਜਾਂ ਵੇਖਣ ਵਾਲਿਆਂ ਸਾਰਿਆਂ ਵੀਰਾਂ ਭਰਾਵਾਂ ਨੂੰ ਆਪਣਾ।
ਅੱਛਾ।
ਹਾਂਜੀ ਹਾਂਜੀ, ਲੱਖ ਲੱਖ ਭਾਜੀ ਵਧਾਈਆਂ ਨਵੇਂ ਸਾਲ ਦੀਆਂ।
ਠੀਕ ਹੈ ਜੀ। ਤੇ ਚਲੋ ਫਿਰ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਭਾਜੀ ਡਿਪਟੀ ਏ, ਪਿੰਡ ਚੱਕ ਮਸੀਖਾਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਤੇ ਫੋਨ ਨੰਬਰ ਵੀ ਬੋਲ ਦਿਓ।
9781984725।
ਠੀਕ ਹੈ ਜੀ।
ਹਾਂਜੀ।
ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਇਸ ਮੱਝ ਤੋਂ ਕਰ ਲਈਏ।
ਇਹ ਤੋਂ ਕਰ ਲਓ ਭਾਜੀ। ਦੋ ਭਾਜੀ ਤਰੀਕ, ਕਈ ਵੀਰ ਤਰੀਕ ਆਂਦੇ, ਅੱਜ 2 ਤਰੀਕ ਜੇ। ਹਾਂ, ਕਈ ਵੀਰ ਪੁੱਛਣਗੇ ਮੁੜ ਕੇ ਤਰੀਕ ਦੇ ਹਿਸਾਬ।
ਹਾਂਜੀ ਹਾਂਜੀ। ਤਰੀਕ ਦੇ ਉੱਤੇ ਲਿਖੀ ਹੁੰਦੀ ਆਪਾਂ।
ਹਾਂ, ਤਰੀਕ ਕਿਹੜੇ ਵੀਰ ਨੂੰ ਲੱਭਦੀ ਨਹੀਂ ਕਈਆਂ ਨੂੰ।
ਹਾਂਜੀ ਹਾਂਜੀ।
ਹਾਂਜੀ, 2 ਤਰੀਕ ਅੱਜ।
ਠੀਕ ਹੈ।
ਹਾਂ, ਤੇ ਆ ਝੋਟੀ ਵਿਖਾਓ ਪਹਿਲੇ ਨੰਬਰ ਤੇ।
ਠੀਕ ਹੈ। ਤੇ ਕਿੰਨਾ ਚਿਰ ਹੋਇਆ ਇਹਨਾਂ ਸੂਈ ਨੂੰ?
ਇਹਨੂੰ ਭਾਜੀ 10 ਤੋਂ 12 ਦਿਨ ਹੋ ਗਏ ਆ, ਮਗਰ ਕੱਟਾ ਜੇ ਇਹਦੇ।
ਅੱਛਾ।
ਹਾਂਜੀ।
ਤੇ ਕਿੰਨਾ ਦੁੱਧ ਤਿਆਰ ਜੇ?
ਦੁੱਧ ਭਾਜੀ ਇਹਦੇ ਥੱਲੇ 14 ਲੀਟਰ ਆ।
ਅੱਛਾ।
ਹਾਂਜੀ, ਪੱਕਾ 7 ਕਿਲੋ ਇੱਕ ਟਾਈਮ ਦਾ ਦੁੱਧ ਮਿਣ ਕੇ ਦਊਂਗਾ।
14 ਲੀਟਰ ਤਿਆਰ ਮੌਕੇ ਤੇ।
ਪੱਕਾ ਭਾਜੀ, ਚੋਵਾ ਐ ਵਧੀਆ ਲੱਗਾ ਝੋਟੀ ਨੂੰ।
ਬਾਕੀ ਅਜੇ ਤੇ ਦੁੱਧ ਵੱਧ ਵੀ ਸਕਦੀ ਆ ਇਹ।
2 ਕਿਲੋ ਭਾਜੀ ਹੋਰ ਵਧਣਾ ਝੋਟੀ ਨੇ ਜੀ। ਹਾਂ, 16 ਲੀਟਰ ਦੁੱਧ ਦੇਣਾ ਝੋਟੀ ਨੇ।
ਅੱਛਾ, 16 ਲੀਟਰ ਤੱਕ ਜਾ ਸਕਦੀ।
ਹਾਂ, ਮਾਨਾ ਭਾਜੀ ਵਿਖਾ ਹੀ ਦੇਣਾ, ਆਪਾਂ ਖੋਲ ਕੇ ਵਿਖਾਈਏ ਪਹਿਲੋਂ।
ਤੇ ਚਵਾ ਚੂ ਓਕੇ ਪੂਰਾ?
ਬਾਕੀ ਜਿਹੜੀ ਵਧਣ ਵਾਲੀ ਚੀਜ਼ ਹੋਵੇ ਮੈਂ ਵਧਣ ਵਾਲੀ ਕਹਿ ਦੇਣਾ ਨਾ।
ਚਲੋ ਦਿਖਾਈ ਦੋ ਚਵਾ ਪਹਿਲਾਂ, ਫੇਰ ਹੀ ਤੋਰਦੇ ਆ।
ਜਿਹੜੀ ਹਾਂ ਮਾੜੀ ਤੋਰ ਨਾ ਲਈਏ ਕਿ ਵਿਖਾ ਦਈਏ ਪਹਿਲਾਂ ਭਾਜੀ ਪਹਿਲਾਂ।
ਠੀਕ ਹੈ, ਪਹਿਲਾਂ ਚਵਾ ਹੀ ਦਿਖਾ ਦਈਏ। ਛੱਡੋ ਬੱਚਾ ਇੱਕ ਵਾਰੀ। ਆਹ ਕੱਟਾ ਜੀ।
ਕੱਟਾ ਜੀ ਭਾਜੀ 10 ਦਿਨਾਂ ਦਾ 12 ਦਿਨਾਂ ਦਾ ਕੋਈ ਲਾ ਲੇ।
ਠੀਕ ਹੈ।
ਹਾਂਜੀ,
ਬਾਕੀ ਇਹਦਾ ਇੱਕ ਇੱਕ ਪਾਸੇ ਦਾ ਖੋਖ ਲੱਥਾ ਆ ਉੱਪਰੋਂ।
ਉਹ ਭਾਜੀ ਲੱਥਾ ਜੀ ਪਹਿਲਾਂ ਹੀ।
ਹਾਂਜੀ।
ਹਾਂ,
ਤੇ ਉਸ ਤਰ੍ਹਾਂ ਇਹ ਆ ਵੀ ਪੂਰੀ ਜਵਾਨ ਆ, ਕੱਦ ਕਾਠ ਚੰਗਾ ਆ, ਸਾਂਭੀ ਸੁੰਭੀ ਵੀ ਚੰਗੀ, ਰਾਜੀ ਆ।
ਹੁਣ ਭਾਜੀ ਚਾਰੇ ਇੱਕੋ ਜਿਹੇ ਵੇਖ ਲਓ। ਇੱਧਰ ਲਓ।
ਦਿਖਾ ਦਿਓ ਚਵਾ ਫਿਰ ਇਹਦਾ।
2 ਕਿਲੋ ਭਾਜੀ ਗਾੜ ਦੇ ਥਣਾਂ ਦੀ ਝੋਟੀ ਦੇ ਦੁੱਧ ਆ।
ਅੱਛਾ।
2 ਕਿਲੋ ਗਾੜ ਦੇ ਥਣਾਂ 'ਚ ਦੁੱਧ ਆ। ਬਾਕੀ ਸਾਰੇ ਵੀਰਾਂ ਨੂੰ ਪਤਾ ਜਿਹਦੀ ਮੱਝ ਦੀ ਗਾੜ ਹੈ ਦੁੱਧ ਵੀ ਉਹਨੇ ਦੇਣਾ।
ਹਾਂਜੀ। ਪਿਛਲੇ ਥਣਾਂ ਦਾ ਵੀ ਦਿਖਾ ਦਿਓ ਵੀਰ ਜੀ ਚਵਾ।
ਬਹੁਤੀ ਪੋਲੀ ਭਾਜੀ, ਬਹੁਤੀ ਜ਼ਿਆਦੀ ਪੋਲੀ ਆ। ਇੱਧਰ ਦੇਖੋ। ਮੁੱਠ ਨਹੀਂ ਖੋਲਣ ਦਿੰਦੀ ਤੇ ਨਾ ਮੀਟਣ ਨਹੀਂ ਦਿੰਦੀ ਵੇਖੋ।
ਚਲੋ ਖੋਲੋ ਫਿਰ ਤੋਰ ਦਈਏ।
ਹਾਂ,
ਬਾਕੀ ਥੱਲਿਓਂ ਬੜੀ ਬਣੀ ਹੈ, ਥੱਲਿਓਂ ਚੰਗੀ ਤਿਆਰ ਹੋਈ ਆ।
ਰਾਤੀ ਭਾਈ 7 ਵਜੇ ਝੋਟੀ ਚੋਈ ਆ, ਰਾਤੀ 7 ਵਜੇ ਆਪਾਂ ਚਵਾਈ ਕੀਤੀ ਝੋਟੀ ਦੀ।
ਠੀਕ ਆ। ਤੇ ਬਾਕੀ ਪਿੱਠ ਪੁੜੇ ਤੋਂ ਵੀ ਇੱਕ ਵਾਰੀ ਦੇਖ ਸਕਦੇ ਚੰਗੀ।
ਇਹ ਐ ਨੁੱਚੜ ਜਾਂਦੀ ਝੋਟੀ, ਇਸ ਤਰ੍ਹਾਂ ਹੀ ਬਣ ਜਾਂਦੀ ਝੋਟੀ।
ਠੀਕ ਆ।
7 ਕਿਲੋ ਇੱਕ ਟਾਈਮ ਦਾ ਦੁੱਧ ਲੀਟਰ ਨਾਲ ਮਾਰ ਕੇ ਦਊਂਗਾ, ਗੱਲਾਂ ਵਾਲਾ ਨਹੀਂ ਹੈਗਾ ਵੀ ਇਹ ਝਿੱਗ ਬਣਾ ਦਈਏ ਕਿਸੇ ਨੂੰ।
ਠੀਕ ਠੀਕ ਆ।
ਹਾਂਜੀ ਹਾਂਜੀ।
ਤੇ ਇਹਦਾ ਮੁੱਲ ਫਿਰ
ਮੁੱਲ ਭਾਜੀ ਤੁਸੀਂ ਦੱਸ ਦਿਓ ਇਹਦਾ।
ਕਰ ਦਿਓ ਆਪ ਹੀ।
ਜਿਹਨੇ ਭਾਈ ਸਾਨੂੰ ਦਵਾਈ ਉਹ ਤੇ ਵੀਰਾਂ ਦਾ ਵੀ ਲੱਖੋਂ ਬਾਹਰ ਹੀ ਵੇਚੀ ਝੋਟੀ, ਭਾਵੇਂ 2000 ਆਂਦਾ ਵੇਚੀ, ਲੱਖੋਂ ਬਾਹਰ ਹੀ ਵੇਚੀ, ਪਰ ਮੈਂ 2 ਛੱਡਦਾ ਲੱਖ ਚੋਂ, ਤੁਸੀਂ ਕਰ ਦਿਓ ਕੋਈ ਗੱਲ ਨਹੀਂ।
ਹਾਂਜੀ। ਅੱਛਾ, ਹੋਰ ਛੱਡ ਦਈਏ, ਪੰਜ ਹੀ ਛੱਡੀਏ ਲੱਖ ਚ ਪੂਰਾ।
5 ਛੱਡ ਦਈਏ, ਹੋਰ ਛੱਡ ਦਈਏ 2000, 93 92,000 ਦੀ ਭਾਈ ਝੋਟੀ ਦੇ ਦਾਂਗੇ, 92,000 ਦੀ ਝੋਟੀ ਦੇ ਦਾਂਗੇ।
ਹਾਂਜੀ। ਅੱਛਾ, 93,000 ਦੀ। ਅੱਛਾ, ਤੇ ਦੁੱਧ 14 ਲੀਟਰ ਮੌਕੇ ਤੇ ਹੋਵੇ ਤੇ ਕੋਈ ਲੈ ਜੇ, ਨਹੀਂ ਤੇ ਰਹਿਣ ਦੇ ਹਨਾ, ਫੇਰ ਭਾਵੇਂ ਥੱਲੇ ਬਹਿ ਜੇ ਉਤਨੇ।
ਮਾਨਾ ਭਾਜੀ ਕੋਈ। ਹਾਂ ਇੱਧਰ ਦੇਖੋ, ਹਾਂ
ਠੀਕ ਹੈ ਜੀ।
ਦੁੱਧ ਬੜਾ ਝੋਟੀ ਥੱਲੇ ਮਾਰਿਓ ਥਣਾ ਤੇ ਦੇਖੋ।
ਆਹ ਦੇਖ ਸਕਦੇ।
ਹਾਂ
ਚਲੋ ਹੁਣ ਗਾਂ ਵੀ ਦਿਖਾਈਏ ਫਿਰ ਆਪਾਂ।
ਹਾਂ
ਗਾਂ ਥੋੜੀ ਉੱਚੇ ਬੱਚੇ ਜੇ, ਮਗਰ ਵੱਛੀ ਵੀ ਚੰਗੀ ਆ ਹਨਾ, ਭਲੀ ਪਲੋਸੀ ਵੱਛੀ ਆ।
ਉੱਚਾ ਬੱਚਾ ਜੀ ਭਾਜੀ, ਵੱਛੀ ਜੇ, ਵੱਛੀ ਭਾਜੀ ਬੜੀ ਸੋਹਣੀ, ਇੱਧਰ ਦੇਖੋ। ਇੱਥੇ ਆ ਇੱਕ ਵੀਰ ਆਂਦਾ ਵੱਛੀ ਦੇ ਦੇ ਮੈਨੂੰ, ਤੇ ਪੱਠੇ ਪੁੱਠੇ ਮੇਰੇ ਚਾਰ ਲਈ, ਭਾਵੇਂ ਕਨਾਲ ਹੀ ਚਾਰ ਲਈ, ਇਹ ਪੱਕੇ ਲੋਕ ਕਹਿੰਦਾ ਚਾਰ ਲਈ।
ਅੱਛਾ। ਅੱਛਾ, ਠੀਕ ਆ।
ਮੈਂ ਨਹੀਂ, ਵੱਛੀ ਬਿਨਾਂ ਗਾਂ ਨਹੀਂ ਰਹਿੰਦੀ ਤੇ। ਹਾਂਜੀ ਹਾਂਜੀ।
ਹਾਂਜੀ ਹਾਂਜੀ।
ਮੇਲ ਭਾਜੀ ਵੱਛੀ ਤੋਂ ਬਿਨਾਂ ਪੈਂਦੀ ਜੀ।
ਠੀਕ ਆ।
ਹਾਂਜੀ, ਮੇਲ ਤੇ ਜੋ ਭਾਵੇਂ ਵੱਛੀ ਤੋਂ ਬਿਨਾਂ ਲਓ। ਕਿੰਨੀ ਬਰੀਡ ਵਾਲੀ ਵੱਛੀ ਵੇਖੋ।
ਕਿੰਨਾ ਦੁੱਧ ਇਹਦੇ ਕੋਲ ਹੋਣਾ
ਇੱਕੋ ਭਾਜੀ ਮੇਰੇ ਹਿਸਾਬ ਨਾਲ 16 ਕਿਲੋ ਜੇ ਆਪਾਂ ਲਾਈਏ, ਮਾਸਾ ਵੱਧ ਵੀ ਸਕਦਾ।
ਤਿਆਰ ਹੁਣ ਜਿਹੜਾ?
ਹਾਂ ਪੱਕਾ ਪੱਕਾ ਦੁੱਧ ਕੇ
ਬਾਕੀ ਇਹ ਜਦੋਂ ਸੱਜਰ ਸੂਈ ਹੋਣੀ ਉਦੋਂ ਦੁੱਧ ਚੰਗਾ ਕੱਢਿਆ ਨੇ।
ਦੁੱਧ ਤੇ ਭਾਜੀ ਤੁਹਾਨੂੰ ਪਤਾ ਹੈ 27 28 ਕਿਲੋ ਵਾਲੀ ਵੱਛੀ ਹੈ ਤੇ ਕਿਤੇ ਛੋਟੀ ਹੈ ਕਿਤੇ ਵੱਛੀ।
ਹਾਂਜੀ, ਪੂਰੀ ਜਵਾਨ ਆ ਇਹ ਵੀ, ਤੇ ਮਗਰ ਵੱਛੀ ਵੀ ਚੰਗੀ ਆ, ਪਲੀ ਪਲੋਸੀ ਵੱਛੀ ਆ ਮਗਰ।
ਹਾਂ ਆ ਜਿਹੜੀ ਹਾਂਜੀ
ਤੇ ਥਣ ਇਹਦੇ ਵੀ ਆਪਾਂ ਦੇ ਸਕਦੇ ਹਾਂ, ਚੰਗਾ ਦੂਰ ਦੂਰ ਥਣ ਲੱਗਾ ਜਿਹੜਾ ਇਹਦਾ ਵੀ।
ਬੜਾ ਭਾਜੀ ਥਾਣਿਆਂ ਤੇ ਬੜਾ ਚਵਾ ਆ ਵੈੜ ਦਾ ਤੇ।
ਚਲੋ ਖੋਲੋ ਫਿਰ, ਤੋਰ ਦਈਏ ਇਹਨਾਂ ਨੂੰ,
ਹਾਂ ਇਸ ਤਰ੍ਹਾਂ ਰੱਸੀ ਪਾ ਕੇ ਪਹਾੜਾ ਪਾ ਕੇ ਚੋਲੀ ਦੀ ਵੱਛੀ ਹੋਣਾ ਭਾਵੇਂ ਛੱਡੋ।
ਤੋਰੋ ਫਿਰ।
ਹਾਂਜੀ ਹਾਂਜੀ। ਅਜੇ ਭਾਜੀ ਦਿਲ ਜਿਹਾ ਨਹੀਂ ਲਾਉਣ ਦੀ ਵੈੜ ਲਾਂਗੀ
ਥੋੜਾ ਡਰਦੀ ਡਰਦੀ ਜੀ ਆ।
ਡਰਦੀ ਭਾਜੀ, ਘਰੋਂ ਨਹੀਂ ਬਾਹਰ ਕੱਢੀ ਇਹਨਾਂ ਵੀਰਾਂ ਨੇ। ਦੁੱਧ ਭਾਜੀ ਹੁਣ 15 ਹੀ ਕੋਈ ਲਾਵੇ, ਠੀਕ ਹੈ ਨਾ ਗੱਲ?
ਅੱਛਾ।
ਰਾਤ ਦੀ ਆਈ, ਡਿੰਗਾ ਡੁੰਗਾ ਡਈ ਜੇ।
ਅੱਛਾ।
ਤੇ ਚੰਗੀ ਸੇਵਾ ਸੂਵਾ ਵਾਲੇ ਆਈ ਵਧੀਆ, ਕੋਈ ਸੇਵਾ ਵਾਲਾ ਵੀਰ ਲੈ ਜੂ ਤੇ ਦੁੱਧ 16-17 ਕਿਲੋ ਨੇ ਵਧੀਆ ਦੇਈ ਜਾਣਾ ਇਸ ਟੱਲੇ ਸਟੁੱਲਿਆਂ 'ਚ।
ਠੀਕ ਆ।
ਹਾਂਜੀ, ਹੁਣ 15 ਨਾ ਦਵਾਂਗੇ ਆਪਾਂ।
ਤੇ ਇਹਦਾ ਮੁੱਲ ਫਿਰ?
ਮੁੱਲ ਭਾਜੀ ਮੇਰਾ ਜੇ ਤਾਂ ਤਾਜੀ ਹੁੰਦੀ ਫਿਰ ਤੇ ਮੱਝ ਜੇ ਨਾ ਕਰ ਲੈਣਾ ਸੀ।
ਹਾਂਜੀ।
ਤੁਹਾਨੂੰ ਪਤਾ 90-92 ਹਜ਼ਾਰ ਦੀ ਵੈੜ ਸੀ।
ਹਾਂਜੀ।
ਹੁਣ ਮੁੱਲ ਇਹਦਾ 70,000 ਕਰਦੇ ਆ।
ਅੱਛਾ।
ਹਾਂਜੀ, ਤੁਸੀਂ ਦੱਸ ਦਿਓ।
70 ਤੇ ਫਿਰ ਜ਼ਿਆਦਾ ਹੀ ਕਰੀ ਜਾਂਦੇ ਜੇ ਤੇ।
60 ਦੀ ਦੇ ਦਈਏ ਭਾਜੀ, ਹੋਰ ਦੱਸੋ।
ਹੋਰ ਕਰੋ ਕੋਈ ਮਾਣ ਤਾਨ।
ਹੋਰ ਕਰ ਦਈਏ, 50 ਦੀ ਜਾਣ ਦਿਓ ਫਿਰ ਭਾਜੀ।
ਅੱਛਾ, 50 ਦੀ।
50,000 ਦੀ ਜਾਣ ਦਿਓ।
ਚਲੋ ਬਾਕੀ ਮੌਕੇ ਤੇ ਹੋਰ ਕਰ ਦੋਗੇ।
45 ਦੀ ਜਾਣ ਦਿਓ ਭਾਜੀ।
ਠੀਕ ਆ।
ਹਾਂਜੀ।
45,000 ਦੀ
ਦੇ ਦਾਂਗੇ ਭਾਜੀ, ਅੱਧਿਆਂ ਦੀ ਵੈੜ ਦੇ ਦੇਣੀ, ਸਾਡਾ 90 95 ਦੀ ਵੈੜ ਆ।
ਬਾਕੀ ਇਹ ਆ ਵੀ ਇਹਦਾ ਇਕੱਲਾ ਦੁੱਧ ਦਾ ਮੁੱਲ ਨਹੀਂ ਆ, ਨਾਲ ਬਰੀਡ ਦਾ, ਸੋਹਣ ਪੁਣੇ ਦਾ ਮੁੱਲ ਵੀ ਆ।
ਹਾਂਜੀ ਹਾਂਜੀ, ਹੋਰ ਕਰ ਦਾਂਗੇ ਭਾਜੀ ਮਾਨਤਾਨ, 2-3 ਹਜ਼ਾਰ ਹੋਰ ਛੱਡ ਦਾਂਗੇ।
ਅੱਛਾ। ਅੱਛਾ, 42,000 ਦੀ ਦੇ ਦੋ।
ਹਾਂਜੀ ਹਾਂਜੀ, 42,000 ਦੀ ਭਾਜੀ ਦੇ ਦਾਂਗੇ ਵੱਛੀ ਕੇ।
ਠੀਕ ਆ। ਤੇ ਹੁਣ ਮੌਕੇ ਤੇ 15 ਲੀਟਰ ਬਿਲਕੁਲ ਚਵਾ ਦੋਗੇ?
ਹਾਂਜੀ, ਮੈਂ ਨਾ ਵੀ 15 ਲੀਟਰ ਦੋਵੇਂ ਟਾਈਮ ਤਸੱਲੀ ਕਰੇ ਕੋਈ ਆਪਣੀ, ਅਸੀਂ ਕਰਕੇ ਲਿਆਏ ਆ, ਕੋਈ ਕਰ ਲੇ।
ਠੀਕ ਹੈ। ਠੀਕ ਹੈ।
ਹਾਂ, ਅਸੀਂ 16 ਲੀਟਰ ਚੋ ਕੇ ਲਿਆਏ ਆ, ਪਰ ਕਿਲੋ ਖੰਡ ਤਾਂ ਠਾਂ ਹੋ ਜਾਂਦਾ ਇਹ ਡੰਗਰ ਚ ਆਉਂਦਾ ਨਾ।
ਹਾਂਜੀ ਹਾਂਜੀ।
ਰਾਤੀ ਅਜੇ ਵੈੜ ਆਈ ਆ।
ਤੇ ਬਾਕੀ ਕੋਈ ਵੀਰ ਆਪਣੀ ਸਮਝਣਾ, ਆਪਣੀ ਚਵਾਈ ਕਰਕੇ ਤਸੱਲੀ ਕਰਕੇ ਤੇ ਮਰਜ਼ੀ ਨਾਲ ਕਰੇ।
ਇੱਕ ਇੱਕ ਨੰਬਰ ਦਾ ਜਵਾਬ, ਇੱਕ ਨੰਬਰ ਦਾ।
ਠੀਕ ਹੈ ਜੀ।
ਹਾਂਜੀ।